ਸੋ ਯੂਨਾਈਟਿਡ ਪੋਸਟ ਦੇਖ ਰਹੇ ਹੋ ਤਾਂ ਤੁਹਾਡਾ ਦੋਸਤ ਮੈਂ ਮਨੋਜ ਹੀਰਾ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਵਾਰ ਫਿਰ ਤੋਂ ਮੁਬਾਰਕਾਂ ਦਿੰਦੇ ਆ, ਕਿਉਂਕਿ ਲੁਧਿਆਣੇ ਦਾ ਇੱਕ ਜਿਹੜਾ ਅਨਾਥ ਸਿਵਲ ਹਸਪੀਟਲ ਹੁਣ ਗੋਦ ਲੈ ਲਿਆ ਗਿਆ। ਗੋਦ ਕਿੱਦਾਂ ਲੈ ਲਿਆ ਗਿਆ, ਤੁਹਾਨੂੰ ਦਿਖਾਉਂਦੇ ਆ। ਕੱਲ Ludhiana ਦੇ ਸਿਵਲ ਹਸਪੀਟਲ ਵਿੱਚ ਇੱਕ ਆਪਰੇਸ਼ਨ ਥੀਏਟਰ ਦਾ ਜਿਹੜਾ ਕੀ ਹੈ ਉਦਘਾਟਨ ਹੋਣਾ, ਜਿਹਨੂੰ ਲੈ ਕੇ ਮੰਤਰੀ ਨੇ ਆਉਣਾ ਆ। ਤੇ ਉਹ ਮੰਤਰੀ ਸਾਹਿਬ ਆਉਣ ਤੋਂ ਪਹਿਲਾਂ ਕਿੱਦਾਂ ਇਹ ਜੇ ਕਹੀਏ ਵੀ ਇੱਕ ਵਿਧਵਾ ਨੂੰ ਜਿੱਦਾਂ ਸੁਹਾਗਣ ਦਾ ਰੂਪ ਦਿੱਤਾ ਜਾਂਦਾ ਆ, ਉਦਾਂ ਇਸ ਸਿਵਲ ਹਸਪੀਟਲ ਨੂੰ ਕਿੱਦਾਂ ਸੁਹਾਗਣ ਦਾ ਰੂਪ ਦਿੱਤਾ ਜਾ ਰਿਹਾ ਆ, ਤੁਹਾਨੂੰ ਉਹ ਦਿਖਾਉਂਦੇ ਆ ਅੱਜ। ਸੋ ਆ ਤੁਸੀਂ ਦੇਖਿਆ ਹੋਣਾ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਇੱਥੇ ਆ ਫਾਲਤੂ ਚੀਜ਼ਾਂ ਪਈਆਂ ਹੁੰਦੀਆਂ ਸੀ, ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਉਹਨਾਂ ਨੂੰ ਲਿੱਤਾ ਪੋਤੀ ਕੀਤੀ ਜਾ ਰਹੀ ਆ। ਮਿੱਟੀ ਸਾਫ਼ ਕਰਕੇ ਇੱਧਰਲੇ ਪਾਸੇ ਪੇਂਟ ਕੀਤਾ ਜਾ ਰਿਹਾ, ਉਧਰਲੇ ਪਾਸੇ ਗੱਲ ਕਰੀਏ ਤਾਂ ਜਿਹੜੇ ਫਲੈਕਚਰ ਚੀਜ਼ਾਂ ਸੀ ਉਹਨਾਂ ਨੂੰ ਜੋੜਿਆ ਜਾ ਰਿਹਾ। ਤੇ ਹੋਰ ਦੱਸ ਦਈਏ, ਕਦੀ ਸਿਵਲ ਹਸਪੀਟਲ 'ਚ ਪਹਿਲਾਂ ਅੱਜ ਤੋਂ ਪਹਿਲਾਂ ਤੁਸੀਂ ਕਦੀ ਆਹ ਝੂਲੇ ਦੇਖੇ ਸੀ ਤਾਂ ਜ਼ਰੂਰ ਦੱਸਿਓ, ਕਿਉਂਕਿ ਲੁਧਿਆਣੇ ਦਾ ਜਿਹੜਾ ਸਿਵਲ ਹਸਪੀਟਲ ਆ ਕਈ ਜਿਹੜੇ ਸ਼ਹਿਰਾਂ ਨੂੰ ਲੱਗਦਾ ਤਾਂ ਲੋਕ ਆਪ ਤੱਕ ਇੱਥੇ ਹੀ ਆਉਂਦੇ ਨੇ। ਸੋ ਆਹ ਕਦੀ ਕਿਸੇ ਨੇ ਝੂਲੇ ਲੱਗੇ ਦੇਖੇ ਸੀ? ਸੋ ਆ ਹੁਣ Ludhiana ਦੇ ਸਿਵਲ ਹਸਪੀਟਲ ਵਿੱਚ ਝੂਲੇ ਲੱਗ ਚੁੱਕੇ ਨੇ। ਸੋ ਤੁਸੀਂ ਵੀ ਝੂਲੇ ਲਓ ਆ ਕੇ, ਕਿਉਂਕਿ ਕੰਮ ਤਾਂ ਇੱਥੇ ਹੋਣੇ ਨਹੀਂ, ਝੂਲੇ ਮਾਟੇ ਜ਼ਰੂਰ ਲੈਣੇ ਆ। ਸੋ ਝੂਲੇ ਮਾਟੇ ਆਪਾਂ ਨੂੰ ਲੈਣ ਲਈ ਜਿਹੜਾ ਇੱਥੇ ਆ ਸਰਕਾਰ ਨੇ ਆ ਜਿਹੜਾ ਤੁਹਾਨੂੰ ਦਿਖਾ ਦਈਏ ਕਿ ਲਾ ਦਿੱਤਾ ਝੂਲੇ ਮਾਟੇ ਲੈਣ ਲਈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਹੁਣ ਜਿਹੜੀਆਂ ਟਾਈਲਾਂ ਲੱਗ ਰਹੀਆਂ ਨੇ, ਪਾਰਕ ਬਣ ਰਿਹਾ ਆ, ਇਹ ਉਹੀ ਗੱਲ ਆ ਕਿਸੇ ਵਿਧਵਾ ਨੂੰ ਸੁਹਾਗਣ ਦਾ ਰੂਪ ਦੇ ਕੇ ਪੇਸ਼ ਕਰਨ ਵਾਲਾ ਕੰਮ ਹੋ ਰਿਹਾ ਆ। ਸੋ ਇਹ ਕਿੰਨੇ ਕੁ ਦਿਨ ਰਹਿੰਦਾ ਆ, ਇਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਫਿਲਹਾਲ ਦੀ ਘੜੀ ਤਾਂ ਵਧਾਈਆਂ ਦਿੰਨੇ ਆ ਕਿ Ludhiana ਦੇ ਵਿੱਚ ਆਪਰੇਸ਼ਨ ਥੀਏਟਰ ਜਿਹੜਾ ਖੁੱਲ ਗਿਆ ਆ। ਪਰ ਹੁਣ ਉੱਥੇ ਆਪਰੇਸ਼ਨ ਹੋਣੇ ਆ ਕਿ ਨਹੀਂ ਹੋਣੇ ਇਹ ਹਜੇ ਪਤਾ ਨਹੀਂ, ਕਿਉਂਕਿ ਆਪਰੇਸ਼ਨ ਥੀਏਟਰ ਖੁੱਲ ਗਿਆ, ਉਹ ਡਾਕਟਰ ਆਏ ਆ, ਡਾਕਟਰ ਅਪੁਆਇੰਟ ਕੀਤੇ ਆ ਜਿਨ੍ਹਾਂ ਨੇ ਆਪਰੇਸ਼ਨ ਕਰਨੇ ਆ, ਉਹ ਹਜੇ ਕਹਿ ਨਹੀਂ ਸਕਦੇ, ਉਹ ਜਵਾਬ ਕੱਲ੍ਹ ਦੇ ਦਿਨ ਲਈ ਸਾਡਾ ਹੈਗਾ। ਪਰ ਆ ਤੁਸੀਂ ਦੇਖ ਸਕਦੇ ਹੋ ਮਾਨ ਸਾਹਿਬ ਦੇ ਬੋਰਡ ਲੱਗ ਚੁੱਕੇ ਨੇ, ਵਧਾਈਆਂ Ludhiana ਸਿਵਲ ਹਸਪਤਾਲ ਨਵੀਂਕਰਨ। ਸੋ ਇਹ ਸਿਵਲ ਹਸਪਤਾਲ ਦਾ ਨਵੀਂਕਰਨ ਹੋ ਰਿਹਾ ਆ। ਸੋ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀ ਤਾਂ ਸਿਵਲ ਹਸਪੀਟਲ ਦੀ ਬਿਲਡਿੰਗ ਵੀ ਦਿਖਾ ਦਿੰਦੇ ਆ ਜੱਚਾ ਬੱਚਾ ਦੀ, ਜਿਹਨੂੰ ਵੀ ਰੰਗ ਰੂਪ ਕਰਕੇ ਕਿਆ ਸੋਹਣਾ ਬਣਾ ਦਿੱਤਾ ਗਿਆ ਆ। ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਇੱਕ ਲਿਫਟ ਜੋ ਕਿ ਪਿਛਲੇ ਪੰਜ ਸੱਤ ਸਾਲਾਂ ਤੋਂ ਵੱਧ ਤੋਂ ਲੱਗੀ ਹੋਈ ਹੈ, ਜਿਹੜੀ ਚੱਲੀ ਨਹੀਂ, ਉਹ ਵੀ ਇੱਕ ਜਵਾਬ ਹੈਗਾ ਆ, ਕਿਉਂਕਿ ਉਹ ਕਰੋੜਾਂ ਦਾ ਖਰਚਾ ਕਿੱਦਾਂ ਆ ਤੇ ਕਿੱਦਾਂ ਨਹੀਂ ਹੈਗਾ। ਪਰ ਜੇ ਫਿਲਹਾਲ ਦੀ ਗੱਲ ਕਰੀਏ ਤੇ ਕਹਿੰਦੇ ਨਾ ਸਰਕਾਰਾਂ ਚਾਹਣ ਤੇ ਰਾਤੋਂ ਰਾਤ ਕੁਝ ਬਦਲ ਸਕਦੀਆਂ ਨੇ, ਤਾਂ ਉੱਦਾਂ ਦਾ ਹੀ ਇੱਥੇ ਨਜ਼ਾਰਾ ਦੇਖਣ ਨੂੰ ਮਿਲਦਾ। ਘੱਟੋ ਘੱਟ ਡੇਢ ਸੌ ਦੋ ਸੌ ਲੇਬਰ ਲੱਗੀ ਹੋਈ ਆ। ਸੋ ਟਾਈਲਾਂ ਬਖੂਬੀ ਪਾਰਕ ਦੇ ਵਿੱਚ ਫਟਾਫਟ ਲੱਗ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿੱਦਾਂ ਟਾਈਲਾਂ ਲੱਗ ਰਹੀਆਂ ਨੇ। ਕੱਲ੍ਹ ਤੱਕ ਇਹ ਸਾਰਾ ਜਿਹੜਾ ਕੰਮ ਨਿਪਟਾਣਾ ਆ ਤੇ ਮਿਸਤਰੀ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਤੇ, ਤੇ ਝੂਲੇ ਮਾਟੇ ਹੋ ਰਹੇ ਨੇ। ਸੋ ਅੱਜ ਜਿਹੜਾ ਪਾਰਕਿੰਗ ਆ ਬਾਹਰ ਕਰ ਦਿੱਤੀ ਗਈ ਆ, ਜਿੱਥੇ ਪਾਰਕਿੰਗ ਸੀ ਉੱਥੇ ਸ਼ੈੱਡ ਪਾ ਦਿੱਤਾ ਗਿਆ ਆ। ਦਵਾਈਆਂ ਬੇਸ਼ੱਕ ਤੁਹਾਨੂੰ ਇੱਥੇ ਘੱਟ ਮਿਲੇ, ਪਰ ਹੁਣ ਤੁਹਾਨੂੰ ਲਿੱਤਾ ਪੋਤੀ ਬਹੁਤ ਜ਼ਿਆਦਾ ਮਿਲੇਗੀ। ਸਫਾਈ ਸੇਵਕ ਵੀ ਲਗਾਤਾਰ ਨਿਰੰਤਰ ਲੱਗੇ ਹੋਏ ਨੇ।
ਸੋ ਸਫਾਈਆਂ ਹੋ ਰਹੀਆਂ ਨੇ। ਤੇ ਦੂਜੇ ਪਾਸੇ ਤੁਹਾਨੂੰ ਦਿਖਾ ਦਈਏ, ਇਹ ਜਨਰੇਟਰ ਦੀਆਂ ਗੱਲਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ। ਇਹ ਜਨਰੇਟਰ ਅਜੇ ਉੱਦਾਂ ਹੀ ਖੜੇ ਨੇ, ਇਹਨਾਂ ਨੂੰ ਪਤਾ ਨਹੀਂ ਸਟਾਰਟ ਕੀਤਾ ਜਾਏਗਾ ਕਿ ਨਹੀਂ ਕੀਤਾ ਜਾਏਗਾ, ਕਿਉਂਕਿ Ludhiana ਦਾ ਸਿਵਲ ਹਸਪੀਟਲ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਲਾਈਟ ਜਾਣ ਤੋਂ ਬਾਅਦ ਹਨੇਰੇ ਦੇ ਵਿੱਚ ਜਿਹੜੇ ਆ ਜਿਹੜੇ ਇੱਥੇ ਬਿਮਾਰ ਹੋਏ ਆ ਸ਼ਖਸ ਆਉਂਦੇ ਨੇ, ਉਹ ਹਨੇਰੇ ਵਿੱਚ ਪਏ ਹੁੰਦੇ ਨੇ ਮਰੀਜ਼। ਤੇ Ludhiana ਦਾ ਸਿਵਲ ਹਸਪੀਟਲ ਹੁਣ ਨੁਹਾਰ ਜਿਹੜੀ ਬਦਲ ਚੁੱਕੀ ਆ, ਤੇ ਕਿੰਨੇ ਦੇਰ ਰਹਿੰਦੀ ਆ ਇਹ ਹਜੇ ਕਹਿ ਨਹੀਂ ਸਕਦੇ, ਪਰ ਅੱਜ ਦਾ ਦਿਨ ਤੁਹਾਨੂੰ ਦਿਖਾ ਦਈਏ ਕਿ ਪੂਰੇ ਪ੍ਰਸ਼ਾਸਨ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤੇ ਨਾਲ ਚੱਲਦੇ ਚੱਲਦੇ ਤੁਹਾਨੂੰ ਹੋਰ ਵੀ ਦਿਖਾਣੇ ਆ Ludhiana ਦਾ ਸਿਵਲ ਹਸਪੀਟਲ। ਝੂਲੇ ਮਾਟੇ ਲੱਗੇ ਬਾਈ ਓਏ, ਹੁਣ ਜਾਣੀ ਕਿ ਜਿਹੜਾ ਦਵਾਈ ਲੈਣਾ ਦਵਾਈ ਨਾ ਮਿਲੇ ਜਾਣੂ ਝੂਲੇ ਮਾਟੇ ਲੈ ਲਵੇ, ਝੂਲੇ ਮਾਟੇ ਲੈ।
ਹਾਂਜੀ ਭਾਈ, ਝੂਲੇ ਮਾੜੇ ਲੈ ਲਓ ਜੀ।
ਵੀਰੇ ਇੱਥੇ ਤੁਹਾਡਾ ਹਮੇਸ਼ਾ ਰਾਜ ਭਾਜੀ ਇੱਥੇ, ਉਹ ਤੁਹਾਡੀ ਮੰਗ ਚੱਕਦੇ ਰਹਿੰਦੇ ਆ। ਤੁਹਾਡੇ ਉਹ ਜਿਹੜੀ ਪੱਕੇ ਹੋਣ ਵਾਲੀਆਂ ਮੰਗਾਂ ਜਿਹੜੀਆਂ ਡੀਸੀ ਗ੍ਰੇਡ ਵਾਲੀਆਂ ਹੋਈਆਂ ਪੂਰੀਆਂ ਕਿ ਨਹੀਂ ਹਜੇ ਪੂਰੀ?
ਨਹੀਂ, ਹਜੇ ਨਹੀਂ ਹੋਈਆਂ ਭਾਜੀ, ਹਜੇ ਨਹੀਂ ਹੋਈ।
ਹੈ ਹਜੇ ਨਹੀਂ ਹੋਈਆਂ।
ਹਾਂਜੀ
ਤੇ ਕੀ ਕਹਿਣਾ ਚਾਹੋਗੇ ਕਿ ਇਹ ਜਿਹੜਾ ਮਿਡਲ ਜਿਹੜਾ ਸੀ ਗ੍ਰੇਡ ਮੁਲਾਜ਼ਮ ਆ ਉਹਦੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ ਤੇ ਬਾਕੀ ਜਿਹੜਾ ਲਿੱਤਾ ਪੋਤੀ ਹੋ ਰਹੀ ਹੈ ਕਿ ਵਾਜਬ ਆ?
ਭਾਈ, ਸਾਨੂੰ ਇੱਥੇ ਦਸ ਸਾਲ ਹੋ ਗਏ ਆ, ਦਸ ਸਾਲ ਤੋਂ ਵੱਧ ਹੀ ਹੋ ਗਏ ਆ, ਹਜੇ ਤੱਕ ਸਾਡਾ ਕੋਈ ਪੱਕੇ ਦਾ ਹੋਣ ਦਾ ਕੋਈ ਚਾਂਸ ਨਹੀਂ ਹੈਗਾ ਕੋਈ।
ਜੀ ਪੱਕਾ ਹੋਣ ਦਾ ਕੋਈ ਚਾਂਸ ਨਹੀਂ ਹੈ।
ਨਹੀਂ, ਹਜੇ ਕੋਈ ਨਹੀਂ ਜੀ।
ਤੇ ਵੈਸੇ ਤਾਂ ਕੁਐਸਚਨ ਤੁਹਾਡਾ ਨਹੀਂ, ਪਰ ਕੀ ਇਹ ਲਿੱਤਾ ਪੋਤੀ ਨਿਰੰਤਰ ਰਹੇਗੀ ਕੋਈ ਸਮੇਂ ਲਈ ਹੈ?
ਮੈਂ ਗੱਲ ਕੁਛ ਸਮੇਂ ਲਈ ਹੈਗੀ ਹੈ ਜੀ, ਕੁਛ ਸਮੇਂ ਲਈ ਹੈ।
ਕੁਝ ਸਮੇਂ ਲਈ ਹੈ ਨਾ। ਸੋ ਖੁਦ ਇੱਥੇ ਸਭ ਮੁਲਾਜ਼ਮ ਖੁਦ ਕਹਿ ਰਹੇ ਕਿ ਕੁਝ ਸਮੇਂ ਲਈ। ਸੋ ਆਹ ਦੇਖੋ ਤੁਸੀਂ ਜਿਹੜੀਆਂ ਟਾਈਲਾਂ ਲੱਗ ਰਹੀਆਂ ਨੇ ਸਾਈਡ ਦੇ ਉੱਤੇ, ਇਹ ਹੁਣ ਆਹ ਸਾਰੀ ਜਿਹੜੀ ਆ ਮਾੜੀ ਮਾੜੀ ਜਗ੍ਹਾ ਬਚੀ ਆ, ਇਹ ਸਾਰੀਆਂ ਟਾਈਲਾਂ ਲਾ ਕੇ ਹੁਣ ਇਹਨਾਂ ਨੂੰ ਬਖੂਬੀ ਵਧੀਆ ਕਰ ਦਿੱਤਾ ਜਾਣਾ ਆ। ਤੇ ਫਿਰ ਦੇਖੋ ਇਹ ਟਾਈਲਾਂ ਕਿੰਨੇ ਦੇਰ, ਇੱਕ ਮਿੰਟ ਲਈ ਮਾਈਕ ਲੈ ਲਵਾਂ। ਸੋ ਇਹ ਟਾਈਲਾਂ ਕਿੰਨੇ ਦੇਰ ਲਈ ਇੱਥੇ ਰਹਿਣੀਆਂ ਨੇ ਇਹ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਸਿਵਲ ਹਸਪੀਟਲ Ludhiana ਹਮੇਸ਼ਾ ਇੱਕ ਅਨਾਥ ਹਸਪੀਟਲ ਰਿਹਾ ਹੈ, ਜਿਹਨੂੰ ਸਿਰਫ ਦੇਖਣ ਲਈ ਲੀਡਰ ਜ਼ਰੂਰ ਆਉਂਦੇ ਆ, ਪਰ ਇੱਥੇ ਕੁਝ ਹੁੰਦਾ ਨਹੀਂ। ਜੱਚਾ ਬੱਚਾ ਦੇ ਵਿੱਚ ਵੀ ਜਿੰਨੇ ਜੱਚਾ ਬੱਚਾ 'ਚ ਬੈੱਡ ਆ ਉਹਨਾਂ ਦੁੱਗਣੀ ਤਾਦਾਦ ਇੱਥੇ ਮਹਿਲਾਵਾਂ ਦੇ ਪ੍ਰਸਵ ਦੀ ਆ, ਇੰਨੀਆਂ ਮਹਿਲਾਵਾਂ ਪ੍ਰਸਵ ਲਈ ਆਉਂਦੀਆਂ ਨੇ। ਸੋ ਪਰ ਜੇ ਗੱਲ ਕਰ ਦਈਏ ਕਿ ਉਹ ਜਿਹੜੀਆਂ ਜ਼ਰੂਰੀ ਚੀਜ਼ਾਂ ਆ, ਬੈੱਡ, ਉਹ ਪੂਰੇ ਨਹੀਂ ਹੋਏ। ਇੱਕ ਆਹ ਤੁਸੀਂ ਦੱਸ ਦਿੰਦੇ ਤੁਹਾਨੂੰ, ਆਹ ਆਹ ਹਸਪੀਟਲ ਦੇ ਵਿੱਚ ਆਹ ਆਪਰੇਸ਼ਨ ਥੀਏਟਰ ਜਿਹੜਾ ਉਹ ਖੋਲ ਦਿੱਤਾ ਗਿਆ ਆ। ਪਰ ਸਭ ਤੋਂ ਵੱਡੀ ਗੱਲ ਆ, ਪਿੱਛੇ ਜੇ ਅਸੀਂ ਦਿਖਾਇਆ ਸੀਗਾ ਸਿਵਲ ਹਸਪੀਟਲ ਦੇ ਆਪਰੇਸ਼ਨ ਥੀਏਟਰ ਤਾਂ ਖੁੱਲ ਗਿਆ, ਪਰ ਛੁੱਟੀ ਜਿਹੜੇ ਦਿਨ ਹੁੰਦੀ ਆ ਉਹ ਦਿਨ ਇਹ ਬੰਦ, ਜਿੱਦਾਂ ਬੰਦ ਹੀ ਹੁੰਦਾ। ਸਰਕਾਰੀ ਹਸਪੀਟਲ ਆ, ਸਰਕਾਰੀ ਨਿਯਮਾਂ ਨਾਲ ਚੱਲਣਾ ਆ, ਪਰ ਕੀ ਉਸ ਦਿਨ ਜੇ ਕਿਸੇ ਨੂੰ ਪ੍ਰੋਬਲਮ ਪੈ ਜਾਏ ਤਾਂ ਹੋਰ ਆਪਰੇਸ਼ਨ ਹੋਣਗੇ? ਕੀ ਆਪਰੇਸ਼ਨ ਕਰਨ ਵਾਲੇ ਅਪੁਆਇੰਟ ਕੀਤੇ ਨੇ ਕਿ ਸਿਰਫ ਹਸਪੀਟਲ ਦੇ ਵਿੱਚ ਹਜੇ ਸਿਰਫ ਆਹੀ ਤੁਸੀਂ ਦੇਖੋ ਕਿ ਹਸਪੀਟਲ ਵਿੱਚ ਸਿਰਫ ਇਹੀ ਉਹ ਜਿਹੜਾ ਖੋਲ੍ਹਿਆ ਆ ਆਪਰੇਸ਼ਨ ਥੀਏਟਰ ਕੇ ਅਪਾਇੰਟ ਕੀਤੇ ਨੇ ਉਹ ਜਿਹੜੇ ਡਾਕਟਰ। ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਸੋਚਣ ਵਾਲੀਆਂ। ਸੋ ਰੰਗ ਰੋਗਨ ਨਹੀਂ ਚਾਹੀਦਾ, ਵਧੀਆ ਡਾਕਟਰੀ ਚਾਹੀਦੀ। ਸੋ ਬਿਲਕੁਲ ਲੋਕਾਂ ਦੇ ਸਵਾਲ ਆ, ਗੁਰਪ੍ਰੀਤ ਸਰਹਾਲੀ ਵਿੱਚ ਬੋਲਦੇ ਨੇ ਤੇ ਹੋਰ ਬਲਦੇਵ ਸਿੰਘ ਫੌਜੀ ਬੋਲਦੇ ਨੇ ਕਿ ਰੰਗ ਰੋਗਨ ਨਹੀਂ ਚਾਹੀਦਾ, ਸਾਨੂੰ ਸਹੂਲਤਾਂ ਚਾਹੀਦੀਆਂ ਨੇ। ਬਿਲਕੁਲ ਸਹੂਲਤਾਂ ਚਾਹੀਦੀਆਂ ਨੇ, ਪਰ ਸਹੂਲਤਾਂ ਇੱਥੇ ਜਿਹੜੀਆਂ ਉਹ ਬੈੱਡ ਘੱਟ ਆ, ਲੋਕਾਂ ਨੂੰ ਦਵਾਈਆਂ ਮਿਲਦੀਆਂ ਨਹੀਂ ਪ੍ਰੋਪਰ।
ਡਾਕਟਰ ਸਾਹਿਬ ਵੀਰੇ ਸੁਣੋ ਮੇਰੀ ਗੱਲ, ਮੈਨੂੰ ਇੱਕ ਮਹੀਨਾ ਹੋ ਗਿਆ ਵੀਰੇ ਆਉਂਦੇ ਨੂੰ।
ਜੀ ਜੀ ਵੀਰੇ ਬੋਲੋ। ਇੱਕ ਮਿੰਟ ਇੱਕ ਮਿੰਟ ਵੀਰੇ, ਮੈਨੂੰ ਫਿਰ ਤੇਰੀ ਗੱਲ ਸੁਣਨੀ ਪੈਣੀ, ਹੁਣ ਕੱਢ ਗਿਆ ਤਾਂ। ਲੈ ਮੇਰਾ ਵੀਰਾ ਮਾਈਕ ਫੜ ਕੇ ਬੋਲ, ਕੀ ਇੱਦਾਂ ਹੀ ਫੜ ਹੱਥ 'ਚ ਬੋਲ, ਕੀ ਕਹਿੰਦਾ ਭਾਈ? ਤੈਨੂੰ ਮੈਂ ਤਾਂ ਨਹੀਂ ਆਵਾਜ਼ ਮਾਰੀ।
ਨਹੀਂ ਵੀਰੇ, ਮੈਂ ਆਪਣੇ ਆਪ ਆਇਆ।
ਦੱਸੋ ਕੀ ਪ੍ਰੋਬਲਮ?
ਮੈਨੂੰ ਵੀਰੇ ਇੱਕ ਮਹੀਨਾ ਹੋ ਗਿਆ, ਮੈਨੂੰ ਕਾਲੇ ਪੀਲੀਏ ਦੀ ਸ਼ਿਕਾਇਤ ਆ, ਮੈਨੂੰ ਡਾਕਟਰ ਹੀ ਨਹੀਂ ਮਿਲ ਰਹੇ ਉਰੇ, ਡਾਕਟਰ ਹੀ ਨਹੀਂ ਮਿਲ ਰਹੇ।
ਅੱਛਾ ਜੀ, ਪੂਰੇ
ਮੈਨੂੰ ਨਿੱਤ ਮੋੜ ਦਿੰਦੇ ਨੇ। ਮੇਰੇ ਕੋਲੇ ਫਾਈਲ ਮੇਰੀ ਪੂਰੀ ਤਿਆਰ ਕੀਤੀ ਹੋਈ ਆ, ਮੈਂ ਕਿਤੇ ਕਿਹਨੂੰ ਮਿਲਦਾ, ਕਿਤੇ ਕਿਹਨੂੰ ਮਿਲਦਾ ਜੀ।
ਦਿਖਾਇਓ ਭੈਣ ਜੀ ਇਧਰ। ਇੱਕ ਮਹੀਨੇ ਤੋਂ ਫਾਈਲ ਤਿਆਰ ਆ ਪਰ
ਆ ਮੇਰੇ ਆ ਦੇਖ, ਮੇਰੇ ਕੋਲੇ ਸਾਰੇ ਪੇਪਰ ਰੈਡੀ ਆ ਨੇ ਜੀ ਮੇਰੇ, ਮੈਨੂੰ ਡਾਕਟਰ ਹੀ ਨਹੀਂ ਮਿਲ ਰਹੇ।
ਜੀ
ਜੇ ਉਹਨਾਂ ਦੇ ਮੂਹਰੇ ਵਰਕਰ ਰੱਖੇ, ਜੋ ਉਹਨਾਂ ਕੋਲੇ ਜਾਂਦੇ ਆ, ਪੁੱਠੇ ਹੀ ਬੋਲਦੇ ਨੇ ਮੂਹਰੇ, ਚਲੋ ਸ਼ੁੱਕਰਵਾਰ ਆਇਓ, ਸ਼ਨੀਵਾਰ ਆਇਓ, ਮੰਗਲਵਾਰ ਆਇਓ, ਇਦਾਂ ਕਹਿ ਕੇ ਤੋਰਦੇ।
ਕੀ ਕਹਿੰਦੇ ਨੇ?
ਕੋਈ ਪ੍ਰੋਪਰ ਕੋਈ ਟਾਈਮ ਨਹੀਂ ਦੱਸ ਰਿਹਾ ਵੀ ਕਿਹੜੇ ਦਿਨ।
ਕੱਲ ਵੀਰੇ ਆਣਾ ਮੰਤਰੀ ਸਾਹਿਬ ਨੇ ਇੱਥੇ, ਕੱਲ ਫਿਰ ਪਹੁੰਚ ਗਿਆ, ਆਪਣਾ ਦੁੱਖ ਦਰਦ ਦੱਸ ਲਈ।
ਠੀਕ, ਕੋਈ ਗੱਲ ਨਹੀਂ ਵੀਰੇ, ਕੱਲ ਨੂੰ ਪਹੁੰਚ ਜਾਂਗੇ।
ਦਿਖਾਇਓ ਫਾਈਲ ਵੀ ਦਿਖਾਇਓ।
ਆਹ ਫਾਈਲ ਮੇਰੀ ਦੇਖ ਲਓ ਇੱਕ ਮਿੰਟ।
ਆਹ ਫਾਈਲ ਵੀਰੇ ਦੀ ਜਿਹੜੀ ਆ ਹੱਥ ਵਿੱਚ ਆ। ਵੀਰਾ ਕਹਿੰਦਾ ਆ ਮਹੀਨਾ ਹੋ ਗਿਆ ਕਾਲਾ ਪੀਲੀਆ ਵੀਰੇ ਨੂੰ।
ਪੂਰਾ ਇੱਕ ਮਹੀਨਾ ਹੋ ਗਿਆ ਜੀ ਮੈਨੂੰ।
ਸੋ ਆਹ ਕਾਲਾ ਪੀਲੀਏ ਦਾ ਵੀਰੇ ਨੇ ਫਾਈਲ ਤਿਆਰ ਕੀਤੀ ਆ, ਪਰ ਵੀਰਾ ਕਹਿੰਦਾ ਮਹੀਨਾ ਹੋ ਗਿਆ ਡਾਕਟਰ ਨਹੀਂ ਮਿਲਦੇ।
ਬਿਲਕੁਲ ਸਾਰੇ ਪੇਪਰ ਮੇਰੇ ਕੋਲ, ਬਿਲਕੁਲ ਸਾਰੀਆਂ ਸਕੈਨਾਂ ਵਗੈਰਾ ਵੀ ਇਹ ਤੋਂ ਜੇੜ ਤੱਕ ਤਿਆਰ ਆ ਮੇਰੇ ਕੋਲ, ਬਿਲਕੁਲ ਇੱਥੋਂ ਹੋਈਆਂ ਹੋਈਆਂ ਜੀ ਸਾਰੀਆਂ।
ਇੱਥੋਂ ਹੀ ਕਰਾਈਆਂ ਨੇ, ਪਰ ਜਿਹੜਾ ਹੈ ਕਿ ਹੁਣ ਡਾਕਟਰ ਨਹੀਂ ਮਿਲਦੇ।
ਨਾ ਡਾਕਟਰ ਨਹੀਂ ਮਿਲ ਰਿਹਾ ਜੀ,
ਵੀਰੇ ਅੱਜ ਸਿਵਲ ਹਸਪੀਟਲ ਵਿੱਚ ਕੱਲ ਮੰਤਰੀ ਸਾਹਿਬ ਨੇ ਕਹਿੰਦੇ ਆਪਰੇਸ਼ਨ ਥੀਏਟਰ ਖੋਲਤਾ, ਲੱਗਦਾ ਕਿ ਆਪਰੇਸ਼ਨ ਥੀਏਟਰ ਖੋਲਤਾ ਆ ਤੇ ਚੱਲੇਗਾ ਕਿ ਡਾਕਟਰ ਪੁਆਇੰਟ ਹੋਏ ਹੋਣਗੇ?
ਡਾਕਟਰ ਤਾਂ ਮਿਲ ਨਹੀਂ ਰਿਹਾ ਜੀ, ਚੱਲੂਗਾ ਕਿੱਥੋਂ?
ਜਾਣੀ ਕਿ ਉੱਥੇ ਉਹੀ ਹਿਸਾਬ ਆ ਜਿੱਦਾਂ ਮੁਰਗੇ ਬੱਕਰੇ ਵੱਢਣ ਵਾਲਾ ਸ਼ੈਲਟਰ ਖੋਲੇ ਹੋਏ ਆ, ਪਰ ਉਹ ਉੱਦਾਂ ਹੀ ਵੀਰਾਨ ਕਰੋੜਾਂ ਰੁਪਏ ਲਾ ਕੇ ਪਏ ਨੇ, ਪਰ ਕੋਈ ਉਹਦਾ
ਮੇਰਾ ਵੀਰੇ ਰਾਏਕੋਟ ਤੋਂ ਅੱਗੇ ਪਿੰਡ ਆ ਜਲਾਲ ਦੀ ਵਾਲਾ, ਮੈਂ ਮੋਟਰਸਾਈਕਲ ਤੇ ਆਪਦੇ ਘਰਦਿਆਂ ਨੂੰ ਨਿੱਤ ਲੈ ਕੇ ਆਉਣਾ, ਸਾਨੂੰ ਕੋਈ ਡਾਕਟਰ ਨਹੀਂ ਮਿਲ ਰਿਹਾ।
ਜੀ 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 ਬੁਲਾਇਆ ਮੇਰਾ ਇੱਧਰ ਭੈਣ ਜੀ ਨਾਲ ਵੀ ਗੱਲ ਕਰ।
ਨਾਲ ਮੇਰੇ ਮਿਸਿਸ ਆਉਂਦੇ ਨੇ ਕਿ ਇੱਧਰ ਆਓ, ਕਿਤੇ ਸੋਮਵਾਰ ਕਹਿੰਦੇ, ਕਿਤੇ ਮੰਗਲਵਾਰ ਕਹਿੰਦੇ।
ਬਾਈ ਜੀ ਤੁਹਾਡੇ ਹੀ ਦੁੱਖ ਦੱਸਣੇ, ਅਸੀਂ ਆਪਣੇ ਨਹੀਂ ਦੱਸਣੇ। ਹਸਬੰਡ ਨੇ ਤੁਹਾਡੇ ਕਿੰਨੇ
ਹਾਂਜੀ, ਕਿਤੇ ਵੀਰ ਜੀ ਸੋਮਵਾਰ ਨੂੰ ਕਹਿ ਦਿੰਦੇ, ਕਿਤੇ ਮੰਗਲਵਾਰ ਨੂੰ ਕਹਿ ਦਿੰਦੇ। ਅਸੀਂ ਡੇਲੀ ਆਉਂਦੇ ਆਂਗੇ।
ਕਿੰਨੇ ਮਹੀਨੇ ਹੋ ਗਏ?
ਸਾਨੂੰ ਇੱਕ ਮਹੀਨੇ ਤੋਂ ਉੱਤੇ ਹੀ ਦਿਨ ਹੋ ਗਏ ਸਾਨੂੰ ਜੀ,
ਸਾਨੂੰ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨੇ ਹੋ ਗਿਆ, ਪਰ ਤੁਹਾਡੇ ਹਸਬੰਡ ਨੂੰ ਹਜੇ ਤੱਕ ਕੋਈ ਦਵਾਈ ਨਹੀਂ ਮਿਲੀ।
ਹਾਂਜੀ। ਨਹੀਂ ਜੀ, ਮਿਲੀ ਨਹੀਂ।
ਕੋਈ ਮੈਡੀਸਨ ਵੀ ਨਹੀਂ ਮਿਲੀ,
ਕੋਈ ਮੈਡੀਕਲ।
ਰਿਪੋਰਟਾਂ ਕਰੀ ਜਾਂਦੇ ਆ, ਹੁਣ ਪਰਸੋਂ ਕਹਿੰਦੇ ਪਰਸੋਂ ਨੂੰ ਆਵਾਂਗੇ, ਹੁਣ ਕੱਲ ਨੂੰ ਕਹਿੰਦੇ ਸੋਮਵਾਰ ਨੂੰ ਆਇਓ।
ਕੋਈ ਇੱਕ ਗਿਣਾ ਰਿਪੋਰਟ ਵੀ ਨਹੀਂ ਦੱਸਦੇ ਵੀ ਤੁਸੀਂ ਆਹ ਰਿਪੋਰਟਾਂ ਕਰਾਉਣੀਆਂ ਅਲੱਗ-ਅਲੱਗ, ਕੱਲੀ ਕੱਲੀ ਦਾ। ਜੇ ਇੱਕ ਕਰਾ ਲਈ ਫਿਰ ਦੂਜਾ ਸਾਈਨ ਕਰਕੇ ਆਹ ਕਰਾ ਕੇ ਲਿਆਓ, ਫਿਰ ਆਹ ਕਰਾ ਕੇ ਲੈ ਕੇ ਆਓ। ਇੱਕ ਗਿਰਾ ਵੀ ਨਹੀਂ ਦੱਸ ਰਹੇ ਵੀ ਆਹ ਸਾਰੀਆਂ ਪ੍ਰੋਪਰ ਕਰਾ ਕੇ ਲੈ ਕੇ ਆਓ।
ਸੋ ਇਹ ਸਿਵਲ ਹਸਪੀਟਲ ਜਿਹਨੂੰ ਸੁਹਾਗਣ ਦਾ ਰੂਪ ਦਿੱਤਾ ਜਾ ਰਿਹਾ, ਹੁਣ ਇਹ ਸੁਹਾਗਣ ਘਰ ਦੇ ਜੀਆਂ ਦਾ ਖਿਆਲ ਰੱਖੇਗੀ ਕਿ ਨਹੀਂ ਰੱਖੇਗੀ, ਇਹ ਬਹੁਤ ਵੱਡੇ ਸਵਾਲ ਆ। ਸਿਵਲ ਹਸਪੀਟਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਾਕਟਰਾਂ ਦੇ ਬੇਸ਼ੱਕ ਵਰਦੀਆਂ ਪੈ ਗਈਆਂ ਨੇ ਤੇ ਇੱਥੇ ਸਫਾਈ ਦਾ ਪੂਰਾ ਧਿਆਨ ਰੱਖ ਦਿੱਤਾ ਗਿਆ ਹੈ, ਪਰ ਇਹ ਕਿੰਨੇ ਦਿਨ ਇਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਲੀਤਾ ਪੋਤੀ ਨਾਲ ਕੰਮ ਨਹੀਂ ਚੱਲਣਾ, ਜਨਤਾ ਨੂੰ ਜਿਹੜੀ ਆ ਉਹ ਇਲਾਜ ਚਾਹੀਦਾ ਆ। ਜੇ ਡਾਕਟਰ ਨਹੀਂ ਹੋਣਗੇ ਤੇ ਬੇਸ਼ੱਕ ਇਹ ਬਿਲਡਿੰਗਾਂ ਨੂੰ ਚਾਹੇ ਸੋਨੇ ਦਾ ਬਣਾ ਦਿਓ ਤੇ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣਾ। ਸੋ ਇਦਾਂ ਹੀ ਲੱਗਦਾ ਸਿਵਲ ਹਸਪੀਟਲ ਵਿੱਚ ਹੋ ਰਿਹਾ। ਤਿੰਨ ਸਾਲ ਬੀਤ ਜਾ ਤਿੰਨ ਸਾਲ ਬੀਤ ਗਏ ਆ ਮਾਨ ਸਰਕਾਰ ਨੂੰ, ਅੱਜ ਤੀਜੇ ਸਾਲ ਤੋਂ ਅਗਲੇ ਦਿਨ ਹੀ ਇਹ ਫੈਸਲਾ ਆਇਆ ਜਿਹੜਾ ਕਿ ਆ ਕੱਲ ਜਿਹੜਾ ਇੱਥੇ ਮਹੂਰਤ ਹੋਣਾ ਆ ਆਪਰੇਸ਼ਨ ਥੀਏਟਰ ਦਾ। ਪਰ ਆਪਰੇਸ਼ਨ ਥੀਏਟਰ ਦਾ ਮਹੂਰਤ ਦੇ ਨਾਲ ਨਾਲ ਬੜੇ ਸਵਾਲ ਵੀ ਖੜੇ ਹੁੰਦੇ ਨੇ। ਉਹ ਸਵਾਲ ਵੀ ਜੀ, ਕੁਝ ਕਹਿਣਾ ਚਾਹੁੰਦੇ ਹੋ ਜੀ?
ਸਰ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਮਾਈਕ ਫੜੋ, ਕਹਿਓ।
ਹਾਂਜੀ ਸਰ।
ਬੋਲ, ਮਾਈਕ ਮੂੰਹ ਦੇ ਕੋਲ ਕਰ ਲਓ। ਕੀ ਨਾਮ ਹੈ ਜੀ ਤੁਹਾਡਾ?
ਹੈਲੋ, ਸੁਭਾਸ਼ ਚੰਦਰ।
ਸੁਭਾਸ਼ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਮੇਰੀ ਰਾਏ ਤਾਂ ਇਹੀ ਹੈ ਜੀ, ਮੈਂ ਜਦੋਂ ਵੀ ਮੰਨ ਲਓ ਫਸਟ ਹੁਣੇ ਆ ਆ ਕੇ ਗਿਆ, ਇੱਕ ਸੌ ਛੇ ਨੰਬਰ 'ਚ ਆਈ ਸਪੈਸ਼ਲਿਸਟ ਬੈਠੇ ਨੇ ਡਾਕਟਰ ਸਾਹਿਬ। ਮੇਰਾ ਕਹਿਣਾ ਇਹ ਹੈ ਕਿ ਜਿੰਨੇ ਵੀ ਪੇਸ਼ੈਂਟ ਆਉਂਦੇ ਆ, ਫਰਜ਼ ਕਰੋ ਮੈਂ ਆਇਆ, ਵੀ ਉੱਥੇ ਟੋਕਨ ਨੰਬਰ ਜ਼ਰੂਰ ਦਿੱਤਾ ਜਾਵੇ ਜਾਂ ਉੱਤੇ ਮੈਂਸ਼ਨ ਕੋਈ ਉਹ ਸਕੈਨਰ ਵਗੈਰਾ ਲਗਾਇਆ ਜਾਵੇ ਵੀ ਪਤਾ ਲੱਗੇ।
ਡਾਕਟਰ ਮੌਜੂਦ ਨੇ?
ਹਾਂਜੀ ਹਾਂਜੀ।
ਡਾਕਟਰ ਮੌਜੂਦ ਨੇ?
ਹਾਂ, ਡਾਕਟਰ ਸਾਹਿਬ ਮੌਜੂਦ ਨੇ ਔਰ ਬਾਕੀ ਸਭ ਕੁਝ ਠੀਕ ਹੈ।
ਅੱਛਾ ਜੀ।
ਸਿਰਫ ਇੱਥੇ ਇਹ ਕਮੀ ਹੈ ਕਿ ਜਿਹੜੇ ਪੇਸ਼ੈਂਟ ਨੂੰ ਹੈ ਨਾ ਨੰਬਰ ਸਿਰਫ ਬੁਲਾਇਆ ਜਾਵੇ, ਵੀ ਉਹਨਾਂ ਟੋਕਨ ਨੰਬਰ ਦਿੱਤਾ ਜਾਵੇ।
ਜੀ।
ਕੋਈ ਸਿਸਟਮ ਇਸ ਤਰ੍ਹਾਂ ਦਾ, ਚਾਹੇ ਪੈਨ ਨਾਲ ਲਿਖਣ, ਚਾਹੇ ਉਹ ਆਪਰ ਆਪਣਾ ਸਿਸਟਮ ਕੋਈ ਉੱਤੇ ਡਿਸਪਲੇ ਵਗੈਰਾ ਲਗਾਉਣ। ਹਾਂਜੀ
ਸੋ ਤੁਹਾਡੀ ਗੱਲ ਜ਼ਰੂਰ ਅਸੀਂ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਵਾਂਗੇ ਕਿ ਟੋਕਨ ਨੰਬਰ ਮਿਲੇ ਤਾਂ ਬਕਾਇਦਾ ਜਿਹੜਾ ਲੋਕਾਂ ਨੂੰ ਉਹਨਾਂ ਦੀ ਵਾਰੀ ਜਿਹੜੀ ਸਿਰੇ ਸਿਰ ਮਿਲੇ।
ਹਾਂਜੀ।
ਸੋ ਇੱਥੇ ਲੋਕ ਇਹ ਕੈਮਰਾ ਚੱਲਦਾ ਦੇਖ ਕੇ ਲੋਕ ਆਪਣੀਆਂ ਆਪਣੀਆਂ ਸਮੱਸਿਆ ਲੈ ਕੇ ਆ ਰਹੇ ਨੇ। ਸੋ ਦੱਸ ਦਈਏ Ludhiana ਦਾ ਸਿਵਲ ਹਸਪੀਟਲ, ਜਿਹਨੂੰ ਹੁਣ ਨਵਾਂ ਰੂਪ ਰੰਗ ਰੂਪ ਦਿੱਤਾ ਜਾ ਰਿਹਾ, ਬੱਚਿਆਂ ਦੇ ਝੂਲੇ ਲਾ ਦਿੱਤੇ ਗਏ ਨੇ। ਸੋ ਬੱਚਿਆਂ ਦੇ ਨਾਲ ਨਾਲ ਇੱਥੇ ਹੋਰ ਵੀ ਜਿਹੜੀਆਂ ਬੱਚਿਆਂ ਦੇ ਝੂਲੇ ਨਾਲ ਨਾਲ ਸਫਾਈ ਦੇ, welcome ਜੀ welcome, ਬੱਚਿਆਂ ਦੇ ਝੂਲੇ ਨਾਲ ਹੋਰ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਲਾਈਆਂ ਗਈਆਂ ਨੇ। ਪਰ ਲੋਕਾਂ ਦਾ ਕਹਿਣਾ ਆ ਕਿ ਸਾਨੂੰ ਸਿਹਤ ਸਹੂਲਤਾਂ ਚਾਹੀਦੀਆਂ ਨੇ, ਇਹ ਚੀਜ਼ਾਂ ਦੀ ਇਹ ਇਹ ਚੀਜ਼ਾਂ ਨਹੀਂ ਚਾਹੀਦੀਆਂ। ਸੋ ਦੇਖਦੇ ਆ ਕਿੰਨੇ ਦਿਨ ਇਹ ਚੀਜ਼ਾਂ ਬਰਕਰਾਰ ਰਹਿੰਦੀਆਂ ਨੇ, ਕਿੰਨੇ ਦਿਨ ਇਹ ਸਾਰਾ ਕੁਝ ਚੱਲਦਾ ਆ, ਕਿਉਂਕਿ ਲੋਕ ਲੋਕਾਂ ਨਾਲ ਵਾਅਦਾ ਕੀਤਾ ਸੀ ਸਰਕਾਰ ਨੇ, ਤੁਹਾਨੂੰ ਸਿਹਤ ਤੇ ਸਫਾਈ ਤੇ ਸਿਹਤ ਤੇ ਸਿੱਖਿਆ ਦੇ ਵੱਲ ਤੁਹਾਨੂੰ ਲੈ ਕੇ ਜਾਇਆ ਜਾਏਗਾ। ਸੋ ਆਹ ਤੁਸੀਂ ਦੇਖ ਸਕਦੇ ਹੋ Ludhiana ਦਾ ਸਿਵਲ ਹਸਪੀਟਲ ਆ, ਜਿਹਨੂੰ ਹੁਣ ਨਵੀਂਕਰਨ ਕੀਤਾ ਗਿਆ ਹੈ, ਨਵੀਂਕਰਨ ਹੋ ਰਿਹਾ ਆ। ਵੱਧ ਤੋਂ ਵੱਧ ਜਿਹੜੇ ਬੋਰਡ ਉਹ ਲੱਗ ਚੁੱਕੇ ਨੇ। ਇੱਕ ਸਿਰਫ ਜਿਹੜਾ ਆਪਰੇਸ਼ਨ ਥੀਏਟਰ ਜਿਹੜਾ ਬਣਨ ਦੇ ਨਾਲ ਇੰਨੇ ਜਿਹੜੇ ਬੋਰਡ ਲੱਗ ਚੁੱਕੇ ਨੇ ਅਰਵਿੰਦ ਕੇਜਰੀਵਾਲ ਦੇ ਤਾਂ ਭਗਵੰਤ ਮਾਨ ਦੇ। ਸੋ ਆ ਇਧਰਲੇ ਪਾਸੇ ਜੇ ਗੱਲ ਕਰੀਏ, ਜਨ ਔਸ਼ਧੀ ਕੇਂਦਰ ਆ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਜਿੱਥੇ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਇਧਰਲੇ ਪਾਸੇ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਕਿ ਅੱਜ ਜਿਹੜਾ ਬਿਜਲੀ ਦਾ ਕੰਮ, ਜਿਹੜਾ ਇੱਥੇ ਬਿਜਲੀ ਦੇ ਤਾਰਾਂ ਤੂਰਾਂ ਲਟਕਦੀਆਂ ਫਟਕਦੀਆਂ ਜਾਂ ਕੋਈ ਲਾਈਟਾਂ ਲੂਟਾਂ ਦਾ, ਉਹ ਵੀ ਕੰਮ ਜਿਹੜਾ ਨਿਰੰਤਰ ਹੋ ਰਿਹਾ ਆ। ਸੋ Ludhiana ਦੇ ਸਿਵਲ ਹਸਪੀਟਲ ਇਹ ਜਿਹੜੀਆਂ ਇੱਥੇ ਬੈੱਡ ਬੇਸ਼ੱਕ ਨਾ ਹੋਣ, ਪਰ ਨਵਾਂ ਆਪਰੇਸ਼ਨ ਥੀਏਟਰ ਜਿਹੜਾ ਜ਼ਰੂਰ ਖੁੱਲ ਚੁੱਕਾ ਆ। ਸੋ ਕੱਲ ਮੰਤਰੀ ਸਾਹਿਬ ਨੇ ਇੱਥੇ ਪਹੁੰਚਣਾ ਤੇ ਸਵਾਲ ਬਹੁਤ ਸਾਰੇ ਨੇ, ਕੋਸ਼ਿਸ਼ ਕਰਾਂਗੇ ਆਪਣੇ ਸਵਾਲਾਂ ਦੇ ਜਵਾਬ ਲੈਣ ਦੀ, ਤੇ ਕਿਉਂਕਿ ਉਹ ਸਾਡੇ ਨਹੀਂ ਜਨਤਾ ਦੇ ਸਵਾਲ ਨੇ। ਸੋ ਜਨਤਾ ਦੇ ਸਵਾਲਾਂ ਦਾ ਜਵਾਬ ਜ਼ਰੂਰ ਲਵਾਂਗੇ। ਸੋ ਦਿਖਾ ਰਹੇ ਹਾਂ ਤੁਹਾਨੂੰ ਅੱਜ ਦਾ ਲੁਧਿਆਣੇ ਦਾ ਸਿਵਲ ਹਸਪੀਟਲ, ਜਿੱਥੇ ਕੱਲ ਸਿਹਤ ਮੰਤਰੀ ਵੱਲੋਂ ਆ ਕੇ ਉਦਘਾਟਨ ਕਰਨਾ ਆ। ਸੋ ਇਹ ਤਸਵੀਰਾਂ ਨੇ।
Ludhiana ਦੇ ਸਿਵਲ ਹਸਪੀਟਲ ਦੀਆਂ। Ludhiana ਦਾ ਇਹ ਸਿਵਲ ਹਸਪੀਟਲ, ਜਿਹੜੀ ਅੱਜ ਪਾਰਕਿੰਗ ਸਾਹਮਣੇ ਪਾਸੇ ਕਰਾ ਦਿੱਤੀ ਗਈ ਹੈ, ਇੱਕ ਦੋ ਦਿਨ ਪਾਰਕਿੰਗ ਇੱਥੇ ਹੀ ਰਹੇਗੀ। ਸੋ ਲਾਰਡ ਮਹਾਵੀਰ ਸਿਵਲ ਹਸਪਤਾਲ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ? ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ।